ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਜਮਾ ਪੁਰਾਣਾ ਬਜ਼ੁਰਗਾਂ ਦਾ ਅਪਣਾਇਆ ਹੋਇਆ ਦੇਸੀ ਹੈ ਜਿਹੜਾ ਫਾਰਮੂਲਾ ਲੈ ਕੇ ਆਏ ਆਂਗੇ। ਵੀਡੀਓ ਤਾਂ ਤੁਸੀਂ YouTube ਤੇ ਵੀ ਨੇ ਜਿਹੜੀਆਂ ਬਹੁਤ ਵੇਖੀਆਂ ਹੋਣਗੀਆਂ ਕਿ ਆਪਾਂ ਆਪਣੇ ਜਿਹੜਾ ਪਸ਼ੂ ਨੂੰ ਆਗਾ ਕਿਵੇਂ 20-22 ਦਿਨਾਂ ਪਿੱਛੋਂ ਮਤਲਬ ਘਰੇ ਹੀ ਚੈੱਕ ਕਰ ਸਕਦੇ ਆਂ ਵੀ ਪਸ਼ੂ ਆ ਜਿਹੜਾ ਗੱਭਣਾ ਰਹਿ ਗਿਆ ਜਾਂ ਨਹੀਂ। ਤੁਹਾਨੂੰ ਦੱਸਾਂਗੇ ਇਸੇ ਹੀ ਵੀਡੀਓ ਦੇ ਵਿੱਚ ਆਪਾਂ ਸੈਂਪਲ ਤੌਰ ਤੇ ਜਮਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਤੇ ਤੁਹਾਨੂੰ ਖੇਤੀਬਾੜੀ, ਪਸ਼ੂ ਪਾਲਣ ਤੇ ਹਰ ਇੱਕ ਜਿਹੜੀ ਮੌਸਮ ਦੀ ਅਪਡੇਟ ਆ ਉਹ ਪੰਜਾਬੀ ਦੇ ਵਿੱਚ ਮਿਲਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਘਰੇ 20-22 ਦਿਨਾਂ ਦੇ ਵਿੱਚ ਹੀ ਪਤਾ ਕਰ ਸਕੀਏ ਕਿ ਆਪਣਾ ਪਸ਼ੂ ਆ ਗੱਭਣ ਰਹਿ ਗਿਆ ਜਾਂ ਨਹੀਂ। ਇਹ ਬਹੁਤ ਡਾਊਟ ਆਪਾਂ ਨੂੰ ਹੁੰਦਾ ਗਾ। ਪਹਿਲੀ ਗੱਲ ਤਾਂ ਇਹ ਆ ਵੀ ਆਪਣਾ ਡਾਕਟਰਾਂ ਦਾ ਵੀ ਮੰਨਣਾ, ਆਪਾਂ ਵੀ ਤਜਰਬਾ ਗਾ ਘਰੇ ਜਿਹੜਾ ਪਸ਼ੂ ਪਾਲਕ ਆ ਵੀਰ ਪਸ਼ੂ ਰੱਖਦਾ ਗਾ, ਤੇ ਵੀ ਜਦੋਂ ਪਸ਼ੂ ਹੀਟ ਦੇ ਉੱਤੇ ਹੁੰਦਾ, AI ਕਰਵਾਉਣ ਤੋਂ ਬਾਅਦ 20-22 ਦਿਨਾਂ ਤੱਕ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਚਾਹੇ 8-7 ਦਿਨਾਂ ਦੇ ਵਿੱਚ ਗਾੜ੍ਹੇ ਤੌਰ ਤੇ ਅੱਟ ਦੇਗੀ ਵੀ ਰਹਿ ਗਈ ਹੋਊਗੀ। ਚਾਹੇ ਕਈ ਪਸ਼ੂ ਇਹੋ ਜਿਹੇ ਹੁੰਦੇ ਨੇਗੇ ਜਿਹੜੇ 20-22 ਦਿਨਾਂ ਦੇ ਵਿੱਚ ਦੁਬਾਰਾ ਵੀ ਹੀਟ 'ਚ ਨਹੀਂ ਆਉਂਦੇ, ਚਾਹੇ ਹੀਟ ਉਹਨਾਂ ਦੀ ਆ ਜਾਂਦੀ ਹੈਗੀ, ਕਿਸਾਨ ਵੀਰਾਂ ਨੂੰ ਪਤਾ ਨਹੀਂ ਲੱਗਦਾ ਗਾ। ਉਹਨਾਂ ਦੇ ਵਿੱਚ ਮਨ ਦੇ ਵਿੱਚ ਇਹ ਜਿੰਨਾ ਚਿਰ ਪਤਾ ਨਾ ਹੋਵੇ ਡਾਊਟ ਹੀ ਰਹਿੰਦਾ ਗਾ। ਜਿਹੜਾ ਗਾ ਡਾਊਟ ਉਹਨੂੰ ਕੱਢ ਕੇ ਵੇਖਦੇ ਆਂਗੇ। ਵੀਡੀਓ ਤੁਸੀਂ ਪਹਿਲਾਂ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਤੁਹਾਨੂੰ ਪੂਰੀ ਤਰ੍ਹਾਂ ਸਮਝਾਉਂਦਾ ਨਹੀਂ। ਇਹ ਜਿਹੜਾ ਨੁਕਤਾ, ਇਹ 2-3 ਦਿਨ ਆਪਾਂ ਫਾਰਮੂਲਾ ਕਰਨਾ, ਇੱਕ ਵਾਰ 'ਚ ਜਿਹੜਾ ਉਹ ਨਹੀਂ ਆਪਾਂ ਨੂੰ ਪਤਾ ਲੱਗਦਾ। ਵਿੱਚ ਯੂਟਿਊਬਰ ਕਹਿ ਦਿੰਦੇ ਨੇ ਵੀ 2-4 ਦਿਨਾਂ ਦੇ ਵਿੱਚ ਪੰਜ, ਇਹ 20-25 ਦਿਨਾਂ ਦੇ ਵਿੱਚੋਂ ਘੱਟੋ ਘੱਟ ਮਹੀਨੇ ਤੋਂ ਉੱਪਰ ਜਾ ਕੇ ਆ ਜਿਹੜਾ ਪਤਾ ਲੱਗਦਾ। ਆਪਾਂ ਕਰਨਾ ਕੀ ਆ, ਸਭ ਤੋਂ ਪਹਿਲਾਂ ਆਪਾਂ ਸਵੇਰੇ ਉੱਠਣ ਸਾਰ ਕੱਖ ਪਾਉਣ ਤੋਂ ਪਹਿਲਾਂ ਪਸ਼ੂ ਆ ਜਿਹੜਾ ਆਪਾਂ ਉਹਨੂੰ ਖੜਾ ਕਰਦੇ ਆ, ਪਿਸ਼ਾਬ ਕਰਦਾ ਗਾ, ਉਹਦਾ ਆਪਾਂ ਪਿਸ਼ਾਬ ਲੈ ਲੈਣਾ ਕਿਸੇ ਭਾਂਡੇ ਦੇ ਵਿੱਚ ਜਾਂ ਆਪਾਂ ਸਿਲਵਰ ਦਾ ਬੱਠਲ ਹੁੰਦਾ ਉਹਦੇ ਵਿੱਚ ਪਾ ਕੇ ਆ ਜਿਹੜਾ ਰੱਖ ਲੈਣਾ। ਪਿਸ਼ਾਬ ਲੈਣ ਤੋਂ ਬਾਅਦ ਆਪਾਂ ਜਿਹੜਾ ਫਾਰਮੂਲਾ ਇਹ ਤੁਰੰਤ ਨਹੀਂ ਕਰਨਾ। ਪਿਸ਼ਾਬ ਪਸ਼ੂ ਦੇ ਕਰਨ ਤੋਂ ਬਾਅਦ ਉਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਘੰਟਾ 2 ਘੰਟੇ ਆ ਉਹਨੂੰ ਆਮ ਨਾਰਮਲ ਟੈਂਪਰੇਚਰ ਤੇ ਪਿਆ ਰਹਿਣ ਦੇ, ਕਿਉਂਕਿ ਜਿਹੜਾ ਪਸ਼ੂ ਦਾ ਪਿਸ਼ਾਬ ਹੁੰਦਾ ਗਾ ਉਹ ਆਪਾਂ ਨੂੰ ਸਭ ਨੂੰ ਪਤਾ ਗਾ ਵੀ ਉਦੋਂ ਗਰਮ ਹੁੰਦਾ, ਉਦੋਂ ਆ ਜਿਹੜਾ ਇਹ ਫਾਰਮੂਲਾ ਨਹੀਂ ਕੰਮ ਕਰਦਾ। ਤੇ ਜਦੋਂ ਉਹ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਣਾ, ਤੁਹਾਨੂੰ ਦਿਖਾਉਣੇ ਆ। ਆਪਾਂ ਇੱਥੇ ਬੱਠਲ ਦੇ ਵਿੱਚ ਕੱਢ ਲਿਆ ਸੀ। ਬੱਠਲ ਦੇ ਵਿੱਚ ਕੱਢਣ ਤੋਂ ਬਾਅਦ ਇਹਨੂੰ ਆਪਾਂ 2 ਘੰਟੇ ਹੋ ਗਏ ਤਕਰੀਬਨ ਧਾਰ ਕੱਢੀ ਨੂੰ।
7 ਦੇ ਕਰੀਬ ਹੋਊ, 5 ਵਜੇ ਦੇ ਲੈਤਾ ਪਿਆ ਗਾ ਜਿਹੜਾ ਇਹ ਪਿਸ਼ਾਬ ਆ ਪਸ਼ੂ ਦਾ। ਇਸ ਤਰ੍ਹਾਂ ਭਾਂਡੇ ਦੇ ਵਿੱਚ ਇਹਨੂੰ ਕੱਢ ਕੇ ਆਪਾਂ ਪੂਰੀ ਤਰ੍ਹਾਂ ਠੰਡਾ ਹੋ ਗਿਆ, ਹੱਲੇ ਨਾ ਕੋਈ, ਤੁਹਾਡਾ ਭਾਂਡਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਜਿਹੜਾ ਪਾਣੀ ਵਾਲਾ ਹੱਥ ਆ ਇਹਦੇ ਵਿੱਚ ਨਾ ਲੱਗਿਆ ਹੋਵੇ ਕੋਈ ਪਾਣੀ ਦਾ ਛਿੱਟਾ। ਇਦੋਂ ਬਾਅਦ ਆਪਾਂ ਕੀ ਕਰਨਾ, ਲੈਣਾ ਗਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲੈ ਕੇ ਆਪਾਂ, ਕਈ ਕਹਿੰਦੇ ਨੇ ਬੂੰਦ ਤੇ ਬੂੰਦ ਸਿੱਟੋ, ਉਹ ਕੋਈ ਜ਼ਰੂਰੀ ਨਹੀਂ ਹੈਗਾ ਗਾ। ਆਪਾਂ ਬਸ ਇਹ ਤੁਹਾਨੂੰ ਕਰਕੇ ਦਿਖਾਉਣੇ ਆ। ਜੇ ਤਾਂ ਜਿਹੜੀ ਬੂੰਦ ਸਿੱਟਾਂਗੇ, ਟਿਕਾ ਕੇ ਬੂੰਦ ਪਾਉਣੀ ਆ ਵੀ ਹਿੱਲੇ ਨਾ। ਜੇ ਤਾਂ ਜਿਵੇਂ ਬੁੜੀਆਂ ਬਿੰਦੀ ਲਾਉਂਦੀਆਂ ਹੁੰਦੀਆਂ, ਤੁਹਾਨੂੰ ਪੰਜਾਬੀ 'ਚ ਦੱਸਦਾ, ਉਹਦੇ ਵਾਂਗੂ ਬਿੰਦੀ ਦਾ ਆਕਾਰ ਬਣ ਗਿਆ ਤਾਂ ਤੁਹਾਡਾ ਜਿਹੜਾ ਪਸ਼ੂ ਆ 90-95% ਗੱਭਣ ਆ। ਜੇ ਇਹ ਬਿਖਰ ਗਿਆ ਤਾਂ ਤੁਸੀਂ ਮੰਨ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਜਿਹੜਾ ਤੁਹਾਡਾ ਪਸ਼ੂ ਆ ਉਹ ਗੱਭਣ ਨਹੀਂ ਹੈਗਾ। ਤੁਹਾਨੂੰ ਦੁਬਾਰੇ ਫੇਰ ਦੱਸਦਾ ਮੈਂ ਇੱਕ ਵਾਰੀ ਵੀ ਇਹ ਜਿਹੜਾ ਤਜਰਬਾ ਗਾ, ਤੜਕੇ ਵਾਲਾ ਪਿਸ਼ਾਬ ਲੈਣਾ ਨਿਰਣੇ ਕਾਲਜੇ ਵਾਲਾ, ਠੰਡਾ ਹੋਣ ਤੋਂ ਬਾਅਦ ਹੀ ਕਰਨਾ, ਤੇ ਨਾਲ ਇਹ ਦੋ ਤਿੰਨ ਵਾਰੀ ਤੁਸੀਂ ਇਹ ਜਿਹੜਾ ਫਾਰਮੂਲਾ ਕਰਕੇ ਦੇਖਣਾ 2-3 ਦਿਨ ਜਾ ਕੇ, ਇਹਦਾ ਜਿਹੜਾ ਸਹੀ ਰਿਜ਼ਲਟ ਆ ਫੇਰ ਮਿਲਦਾ ਗਾ। ਆਓ ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ। ਇਹ ਆਪਾਂ ਗਾਈਂ ਦਾ ਪਿਸ਼ਾਬ ਆ ਤੇ ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ ਟੀਕਾ ਭਰਾਏ ਤੋਂ। ਆਪਾਂ ਇਹਦੇ ਵਿੱਚ ਸਿੱਟਾਂਗੇ ਬੂੰਦ। ਸਿੱਟ ਕੇ ਦਿਖਾ ਦਿੰਦੇ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਗਊ ਹੈਗੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਫਿੱਲਰ ਗਿਆ। ਇਹ ਗੱਭਣ ਨਹੀਂ ਹੈਗੀ। ਕਿਉਂ? ਮੈਨੂੰ ਤਾਂ ਵੀ ਪਤਾ ਹੈ, ਗਊ ਆ ਜਿਹੜੀ ਮਹੀਨੇ ਤੋਂ ਉੱਤੇ ਹੋ ਗਿਆ ਸੀ, ਕੱਲ੍ਹ ਦੀਆਂ ਤਾਰਾਂ ਦੇਈ ਜਾਂਦੀਆਂ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ। ਇਸ ਤਰ੍ਹਾਂ ਫਿੱਲਰ ਗਿਆ। ਜੇ ਇਹ ਗੱਭਣ ਹੁੰਦੀ ਤਾਂ ਇਹ ਬਿੰਦੀ ਦਾ ਆਕਾਰ ਆ ਜਿਹੜਾ ਉਹ ਬਣ ਜਾਂਦਾ, ਜਿਵੇਂ ਬੁੜੀਆਂ ਦੇ ਮੱਥੇ ਤੇ ਬਿੰਦੀ ਲੱਗੀ ਹੁੰਦੀ ਆ ਗੋਲ ਗੋਲ। ਤੁਹਾਨੂੰ ਹੋਰ ਸਿੱਟ ਕੇ ਦਿਖਾ ਦਿੰਦੇ ਆ। ਆਹ ਦੇਖ ਲਓ, ਇਹ ਪਾਟ ਗਿਆ, ਪੂਰੀ ਤਰ੍ਹਾਂ ਬਿੰਦੀ ਨਹੀਂ ਬਣੀ। ਉਹ ਪ੍ਰੋਪਰ ਤੌਰ ਤੇ ਗੋਲ ਬਣੂਗਾ ਜੇ ਤੁਹਾਡਾ ਪਸ਼ੂ ਗੱਭਣ ਆ। ਇਹ ਹੌਲੀ ਹੌਲੀ ਸਾਰੇ 'ਚ ਹੀ ਫੈਲ ਜੂ। ਇਹਦਾ ਮਤਲਬ ਜਿਹੜੀ ਗਊ ਆ ਉਹ ਗੱਭਣ ਨਹੀਂ ਹੈਗੀ, ਕਿਉਂਕਿ ਕੱਲ੍ਹ ਆ ਗਊ ਆ ਜਿਹੜੀ ਤਾਰਾਂ ਦੁਬਾਰੇ ਦੇ ਗਈ। ਸੋ ਇਹ ਸੀ ਅੱਜ ਦੀ ਵੀਡੀਓ। ਹੋਰ ਵੀਡੀਓ ਵੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।